ਦੀਆਂ ਨੂੰ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ ਕਾਂਟੀ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਆਹ ਵੇਖੋ ਓਏ ਤੇਰੇ ਪਿਓ ਦੀ ਗੱਡੀ ਉੱਪਰ ਓਏ ਓਏ ਤੇਰੇ ਪਿਓ ਦੀ ਗੱਡੀ ਉੱਪਰ ਆਹ ਵੇਖੋ ਮੱਲੇ ਵਾਲਿਆਂ ਨੇ ਸਾਹਮਣੇ ਆਹ ਵੇਖੋ ਗੱਡੀ ਭੰਨੀ ਸਾਰੀ ਮਾਰਕੀਟ ਇਕੱਠੀ ਹੋਈ ਆ ਹੇ ਗਿਆ ਅੰਦਰ ਗਲਤ ਕਰ ਕੇ ਹਰੇ ਬੰਟੀ ਆਪੇ ਹਰੇ ਤੇ ਆ ਆ ਇਹਨਾਂ ਨੇ ਗੱਡੀ ਭੰਨੀ ਸਾਹਮਣੇ ਮੱਲੇ ਵਾਲਿਆਂ ਨੇ ਆ ਗਏ ਰੋਏ ਰਾਤੀ ਆ ਕੇ ਗਾਲ੍ਹਾਂ ਵੀ ਕੱਢਦੇ ਨੇ ਆ ਮੇਰੀ ਗੱਡੀ ਭੰਤੀ ਇਹਨਾਂ ਨੇ ਆ ਵੇਖੋ ਸਾਰੇ ਮੱਲੇ ਵਾਲੇ ਇਕੱਠੇ ਹੋਏ ਇਹਨਾਂ ਨੇ ਇਹਨਾਂ ਨੇ ਗੱਡੀ ਭੰਨੀ ਮੇਰੀ ਆ ਦੇਖੋ ਕਿਹੜਾ ਗਵਾ ਆ ਕੀ ਪਤਾ ਕੀ ਪਤਾ ਕੌਣ ਆ ਉਹ ਰਾਤਾਂ ਅੰਦਰ ਰੋਏ ਮੱਲੇ 'ਚ ਇੱਥੇ ਗਾਲ੍ਹਾਂ ਵੀ ਕੱਢਦੇ ਆ ਗਏ ਗੱਡੀ ਮੇਰੀ ਆ ਯਾਰ ਗੱਡੀ ਮੇਰੀ ਆ ਗੱਡੀ ਮੇਰੀ ਆ ਤੇ ਅਹੀਂ ਤੇ ਦੁਕਾਨਦਾਰ ਨਹੀਂ ਆਈ ਸੜਕ ਰੋਕੀ ਸੜਕ ਤੇ ਆਈ ਬੈ ਕੇ ਬੈ ਕੇ ਉਹਨੂੰ ਬੁਲਾਉਣਾ ਜਿਹੜਾ ਬੈ ਕੇ ਉਹਨੂੰ ਪੁੱਛਣਾ ਕਾ ਹੁਣੇ ਕੱਟ ਕੇ ਗਿਆ ਇਹ ਵੀਡੀਓ ਹੀ ਬਣਾਈ ਆ ਉਹਨੂੰ ਪੁੱਛੋ ਕੀ ਗਿਆ ਤੋ ਚੋਰੀ ਫੀਲ ਨਹੀਂ ਕਰੇਗਾ ਮੈਂ ਉਹਨੂੰ ਮਾਰ ਕੇ ਤੇ ਵਰ ਨਹੀਂ ਦੇਣਾ ਇਹ ਗੱਲ ਮੇਰੀ ਪੱਕੀ ਗਈ ਹੈ ਜਾਂ ਮਾਰ ਕੇ ਚੋਰ ਰਹੇਗਾ ਤਾਂ ਜਾਂ ਨਾਲ ਨਹੀਂ ਫੀਲੇਗਾ ਗੱਲਾਂ ਦੋ ਆ ਗਈਆਂ ਜੇ ਹਾਂ ਮੋਹਰੇ ਭਾਪੇ ਨੂੰ ਕਰ ਬਲਦੇਰ ਤੇ ਬਲੇ ਦਾ ਤੇਰੀ ਪੱਕੀ ਕੰਪਲੇਨ ਮੈਂ ਕਮੀਨਾ ਸਾਹਿਬ ਨਾਲ ਹੀ ਇਹ ਗੱਲ ਹੋ ਗਈ ਆ ਉਹਨੇ ਕਾ ਪੂਰਾ ਇਨਸਾਫ ਮਿਲੇਗਾ ਮਾਰਕੀਟ ਦੀ ਸਕੋਰਟੀ ਮਿਲੇਗੀ ਪੂਰੀ ਤੋਂ ਬਾਅਦ ਮੇਰੀ ਮਾਰਕੀਟ ਦਾ ਵੀ ਹੋਈ ਹੋਈ ਨਾ ਨਾਮ ਹੈ ਕੋਈ ਬਾਤ ਤਾਂ ਹੋਏਗੀ ਤੇਰਾ ਨਾਮ ਲੱਗੇਗਾ ਤੇ ਤੁਹਾਡਾ ਨਾਮ ਦੱਸਦੇ ਰਹੀਏ ਹਾਂ ਘਰ ਮੈਂ ਹੋ ਗਿਆ ਮੈਂ ਮੈਗਾ ਪਤਾ ਮਾਚੀ ਨਹੀਂ ਕਰਦਾ ਬਾਕੀ ਮੇਰੀ ਹੱਥ तोड़ ਕੇ ਬੈਠੀ ਹੈ ਉਹਨਾਂ ਦਾ ਕੋ ਬਾਂਗਾ ਨਹੀਂ ਕਰਦਾ ਆਪਾਂ ਤੇ ਉਹਨਾਂ ਨੂੰ ਕੂਰ ਕਰਨੇ ਆਣਾ ਜੀ ਉਹ ਜੇ ਤੇ ਮੈਂ ਕੀ ਜਾਣਾ ਹੁਣੇ ਆ ਜਾਓ ਹੁਣੇ ਆ ਜਾਓ ਸਾਰੇ ਬੰਦੇ ਕੋਲ ਤੇ ਜੀ ਆ ਜਾਓ ਹੁਣੇ ਆ ਜਾਓ ਇਹ ਆ ਜਾਓ ਆ ਜਾਓ ਆ ਜਾਓ ਮੈਂ ਦੇਖੋ ਕੋਈ ਢਿੱਲੀ ਗੱਲ ਨਹੀਂ ਕੀਤੀ ਸਾਰੇ ਬੰਦੇ ਮਸਤੀ ਤੋਂ ਗੱਲ ਕੀਤੀ ਹੈ ਮੈਂ ਕਿਹਾ ਬੰਦਾ ਇਸ ਪਰ ਮੈਂ ਕਹਿ ਨਹੀਂ ਜਾਂਦਾ ਇਹ ਕਹਿੰਦੇ ਜਾਂਦੇ ਮੈਂ ਬਤਲ ਕੋਈ ਨਹੀਂ ਮਹੀਨਾ ਨਾਲ ਜ਼ੇਨ ਦੇਣਾ ਉਧਰ ਆ ਗਿਆ ਹਰ ਕੋ ਖਾਸ ਤੂਰੀ ਇਹ ਨਸਿੱਟੂ ਰਾਮਗੜ੍ਹ ਕੋਰਾ ਅੱਜ ਸੁਣਦੇ ਰਹੇ ਅੱਜ ਨੰਮੀ ਦਾ ਜ਼ਰਖਾ ਦਿੱਤੇ ਆ ਪਰ ਕੋਈ ਕਾਲ ਨਹੀਂ ਆ ਗਿਆ ਅੱਜ ਅਮੈਂ ਕੱਲ ਕਰਦਾ ਪਰ ਆਪਾਂ ਪਰੇਸ਼ਾਨ ਹੋਣਾ ਕਰਨਾ ਪੈਣਾ ਹੈ ਪਛਾਨ ਦੇਖੋ ਜੀ ਆਈ ਪਛਾਣ ਹੈ ਤਾਂ ਹੀ ਪਛਾਣ ਨਹੀਂ ਨਹੀਂ ਬਿਲਕੁਲ ਪਰੇਸ਼ਾਨੇ ਇੱਕ ਦੂਸਰਾ ਕੰਮ ਕਰਕੇ ਨਾ ਕਰਦੇ ਕਰਕੇ ਹਟਾ ਦੇ ਲਈ ਆਪਾਂ ਜੇਕਰ ਇੱਕ ਬਿੰਦੂ ਇਹ ਕਰਦੇ ਰੱਖੋ ਜੀ ਦੱਸਾਂਗੇ ਲੱਗਦਾ ਨਹੀਂ ਹੈ ਕਿ ਮਾਰਕੀਟ ਦੇ ਅੱਬ ਦੇ ਨਾ ਜਾ ਰਹੇ ਬਸ ਆ ਰਹੇ ਮੈਂ ਬੁਲਾ ਰਿਹਾ ਬਿੱਲੇ ਨੂੰ ਬੁਲਾ ਰਿਹਾ ਮੈਂ ਤੁਹਾਨੂੰ ਦੋ ਪਿੰਨਾ ਬੁਲਾ ਲਿਆ ਆਂ ਜੀ ਆਈਡੀ ਚ ਮਾਰ ਤਿੰਨ ਦਿਨ ਅਸਾਪਟੈਕਸ ਦੇ ਰਹੇ ਨੇ ਪਬਲਿਕਲੀ ਇਹ ਕਹਿ ਦਿੱਤਾ ਬਾਕੀ ਜਿਹੜਾ ਕੰਮ ਹਾ ਬੈਠ ਕੇ ਹੱਲ ਕਰਾ ਹੋਣਾ ਨਾ ਉਹਨੂੰ ਮੈਂ ਦੇਖੋ ਜਨਾਬ ਜਿਹੜਾ ਹੱਲ ਕਰ ਦਿੰਦਾ ਬੰਦਾ ਉਹਨਾਂ ਨੂੰ ਲੰਗਿਆ ਦੇ ਦਿੰਦਾ ਮੇਰੇ ਕੋ ਵੀਡੀਓ ਗਿਆ ਬਾਕੀ ਮੈਂ ਸਹਿਬ ਸਹਿਬ ਜੀ ਨਿਕਲਿਆ ਕਾਰਵਾਈ ਨਹੀਂ ਹੋ ਰਹੀ ਜੀ ਤੁਸੀਂ ਕਹੀਏ ਯੋਗ ਨਹੀਂ ਕਰ ਰਿਹਾ ਮੈਂ ਐਸ.ਐਸ. ਨੂੰ ਦੱਸਦਾ ਮੈਂ ਵੀ ਐਸ.ਐਸ. ਨੂੰ ਕਿਚੂ ਕਿਉਂ ਨਹੀਂ ਕੰਮ ਕਰ ਰਿਹਾ ਕੋਈ ਨਾ ਤੁਹਾਨੂੰ ਗਿਆ ਨਹੀਂ ਆ ਗਿਆ ਮੈਂ ਦੱਸਦਾ ਕਿ ਕੀ ਹੈ ਉਹ ਠੀਕ ਹੈ ਗਿਆ ਹਾਂ ਕਿ ਕਹ ਰਿਹਾ ਕੱਲੇ ਕੱਲੇ ਸੱਟਾ ਮਾਰਾਂਗਾ ਮਹੀਨੇ ਲਾਂਗਾ ਬੜੀਆਂ ਤੋੜਾਂਗਾ ਮੈਂ ਤੁਹਾਡੇ ਨਾਲ ਕੋਈ ਮੱਜੀ ਗੇੜੀ ਵਾਲੇ ਦਾ ਪੁੱਛਦਾ ਸਾਰੇ ਦਾ ਪੈਸਾ ਲਾਂਦਾ ਜਿਸ ਅਵੇਰੀਆ ਤੋਂ ਸਿਰਫ ਮੇਰੇ ਨਾਲ ਪੈਸਾ ਰਹਿਣਾ ਹੈ ਦੇ ਰੀਤਾ ਲੋ ਬੀ ਆ ਵੀ ਆ ਪਾਪਾ ਬੜਾ ਆਪਣਾ ਨਾ ਇਹ ਆ ਪਰ ਸਾਡੇ ਕੋਈ ਗੱਲ ਨਹੀਂ ਪੰਮ ਨਹੀਂ ਦੇਖੀ ਇਹ ਆ ਲੱਗਦੀ ਆ ਬੈਠੇ ਤੁਹਾਨੂੰ ਟੱਕਰੇ ਦੇ ਲੋਕ ਆ ਦੱਸਣਾ ਤੁਹਾਡੀਆਂ ਲੋਕ ਸਾਰੇ ਖਾਣ ਆਦੀ ਹੈ ਨਹੀਂ ਬਦਮਾਸ਼ੀ ਕੋ ਕਰੇ ਨਹੀਂ ਕਰਦੀ ਮੈਂ ਜਦੋਂ ਕਹਿ ਰਿਹਾ ਕੱਲ ਸੁਣੋ ਮੈਂ ਤੁਹਾਨੂੰ ਕਹਿ ਰਿਹਾ ਸੁਣ ਪਰ ਗਾਦੇ ਆ ਕਿਹੜਾ ਬਹਾਦਰ ਆ 100 ਰੁਪਏ ਸਤਨ ਇਸ ਕਰਕੇ ਆ ਸਾਡੀ ਕਿ ਮੈਂ ਨਾਨਸ ਪ੍ਰਧਾਨ ਆਈਡੀਆ ਨੂ ਆਈਡੀਆ ਇੱਥੇ ਮੁੰਡਾ ਇੱਕ ਬਰਗਦੀ ਹੈਗਾ ਤੇ ਇੱਕ ਉਹ ਦੋ ਮੁੰਡੇ ਐ ਮਨ ਲਗੀ ਦੋ ਸਾਲ ਤੋਂ ਇੱਥੇ ਬਦਮਾਸ਼ੀ ਕਰਦੇ ਨੇ ਸਾਰੇ ਡੇਡੀਆਂ ਵਾਲਿਆਂ ਦੇ ਇੰਟਰੂ ਲੈ ਲਓ ਸਭ ਕੋ ਮਹੀਨੇ ਲੈਂਦਾ ਪੈਸੇ ਲੈਂਦਾ ਤੇ ਸਭ ਨੂੰ ਤੰਗ ਕਰਦਾ ਤੈਨੂੰ ਮਾਰਦੇ ਆਂਗਾ ਤੈਨੂੰ ਕਰਦੇ ਆਂਗਾ ਹੁਣ ਵੀ ਕਰੇਡੀਆਂ ਨੂੰ ਕਹਿੰਦਾ ਤੂੰ ਇੱਥੇ ਰਹੀਂ ਕੱਲ ਤੈਨੂੰ ਰਹਿਣ ਨਹੀਂ ਦੇਣਾ ਉਤੋਂ ਬਾਅਦ ਨੇ ਰਾਤੀ ਬਹੁਤ ਗਾਲ ਕੱਢੀ ਸਾਰਿਆਂ ਨੂੰ ਤੇ ਮੈਨੂੰ ਜਿੱਲੇ ਪਤਾ ਲੱਗਾ ਮੇਰੇ ਆਏ ਨੂੰ ਚਲਾ ਗਿਆ ਸੀ ਰਾਤੀ ਰਾਤੀ ਦੁਕਾਨਦਾਰਾਂ ਨੂੰ ਹਰ ਇੱਕ ਨੂੰ ਧੀ ਭੈਣ ਦੀ ਸਾਰੇ ਕੋਲ ਰਿਕਾਰਡਿੰਗਾਂ ਪਈਆਂ ਅਨੇ ਬਹੁਤ ਗਾਲਾਂ ਕੱਢ ਕੇ ਸਾਰੀ ਮਾਰਗਿ ਨੂੰ ਕੱਢੀਆਂ ਮਾਰਕੀਟ ਵਾਲੇ ਇਹ ਉਹ ਦੋ ਬੰਦੇ ਗਏ ਸੀ ਇੱਕ ਸੌਨੂ ਦਾ ਮੁੰਡਾ ਅਸੀਂ ਰਤੀ ਇਹਦੀ ਤਲਖਾਸ ਦੇਤੀ ਤਲਖਾਸ ਦੇਣ ਤੋਂ ਬਾਅਦ ਨੰਬਰ ਸੀ ਉਹਨਾਂ ਕੋਲ ਫੋਨ ਕੀਤਾ ਫਾਨਦਾ ਨਹੀਂ ਪਿਆ ਗੱਬੜਾ ਧੌਣੇ ਤੁਹਾਡੇ ਸਾਹਮਣੇ ਗੱਬੜ ਨਾਲ ਗੱਲ ਹੋ ਰਹੀ ਹੈ ਤੇ ਕਹਿੰਦਾ ਜੀ ਤੁਸੀਂ ਮੈਂ ਗੱਬੜ ਨੂੰ ਲੈ ਕੇ ਉੱਥੇ ਜਾਣਾ ਅਸੀਂ ਕਹਾਂ ਠੀਕ ਹੈ ਇੱਥੇ ਆ ਜਾ ਉਹਦਾ ਫਾਦਰ ਤੇ ਉਹ ਕਹਿੰਦਾ ਜੀ ਮੈਂ ਮਹੀਨੇ ਲੈਣੇ ਮੈਂ ਇੱਥੇ ਆਣਾ ਆਣਾ ਮੈਂ ਕਹਾਂ ਗੱਲ ਸੁਣ ਮੈਂ ਤੈਨੂੰ ਉਹਦਾ ਵੜ ਨਹੀਂ ਕੋਣ ਨੇ ਕਾਦੇ ਮਹੀਨੇ ਲੈ ਉਹ ਬਦਗਰੀ ਹੈ ਜੀ ਉਹ ਮੁੰਡਾ ਬਦਮਾਸ਼ੀ ਜਿਵੇਂ ਜੋ ਪੰਜਾਬ ਦੇ ਵਿੱਚ ਹਲੇ ਚੱਲਦਾ ਪ ਤੇ ਉਹ ਹੱਥ ਸ਼ਰਾਬ ਵੀ ਵੇਚਦਾ ਸਾਡੇ ਡੇੜੀਆਂ ਕੋਲ ਲੈਂਦਾ ਹੁਣ ਉਹ ਚਾਹਦਾ ਸੀ ਦੁਕਾਨਦਾਰਾਂ ਕੋ ਮੈਂ ਮਹੀਨੇ ਲਵਾਂ ਤੇ ਹੁਣ ਕਹਿੰਦਾ ਗੱਬਨ ਮੇਰੇ ਪਿੱਛੇ ਆ ਤਾਂ ਗੱਬਨ ਨਾ ਹੁਣੇ ਮੈਂ ਗੱਲ ਕੀਤੀ ਕਹਿੰਦਾ ਨਹੀਂ ਜੀ ਕਰਦਾ ਜੀ ਮੈਂ ਕਹਾਂ ਜੀ ਉਹਨੂੰ ਪੁੱਲ ਤੋਂ ਬੜੇ ਰਾਤ ਦੀ ਤਲਖਾਸ ਦਿੱਤੀ ਹੋਈ ਸੀ ਤੇ ਤਲਖਾਸ ਦੇਣ ਤੋਂ ਬਾਅਦ ਫੇਰ ਆ ਤੇ ਆ ਕਿ ਉਹ ਗੱਲ ਕਰਨ ਆਇਆ ਮੈਂ ਕਿਹਾ ਵੀ ਤੂੰ ਇੱਥੇ ਕਰਨ ਕੀ ਆਣਾ ਕਹਿੰਦਾ ਮੈਂ ਮਹੱਲੇਦਾਰ ਆ ਮੈਂ ਤੇਰਾ ਸਾਹਮਣੇ ਮਹੱਲਾ ਮਾਰਕੀਟ ਚ ਦੋਰਾ ਕੰਮ ਨਹੀਂ ਨਾ ਕੋਈਗਾ ਸਾਡੀ ਤੇ ਉਹ ਇਸ ਵਜ੍ਹਾ ਕਰਕੇ ਸਾਡੀ ਮਾਰਕੀਟ ਚ ਉਹਨਾਂ ਗਰਮੋਸਰਦੀ ਕੱਲ ਨਾ ਪਿਆ ਤੋਂ ਉਹਨੇ ਚੁੱਕ ਕੇ ਉਸ ਕੂਕਰ ਲੈ ਗਿਆ ਤੇ ਕੂਕਰ ਮੈਨੂੰ ਮਾਰਿਆ ਵੱਜਾਂ ਨਹੀਂ ਤੇ ਸਾਡੇ ਮਾਰਕੀਟ ਦੇ ਬੰਦੇ ਜੀ ਦੁਕਾਨਦਾਰ ਉਹਨੇ ਦੁਕਾਨ ਤੇ ਵੱਜ ਗਿਆ ਔਰ ਕਾਰ ਤੇ ਵੱਜ ਗਿਆ ਕਾਰ ਦੇ ਸ਼ੀਸ਼ੇ ਟੁੱਟ ਗਿਆ ਤੇ ਗਾਲਾ ਕਰਦਾ ਕਰਦਾ ਪਿਓ ਦਾ ਨਾਲ ਸੀ ਉਹ ਵੀ ਚਲਾ ਗਿਆ ਤੇ ਇਕੱਲੇ ਇਕੱਲੇ ਕੱਲ ਨੂੰ ਸੱਟਾ ਮਾਰਾਂਗਾ ਕਹਿੰਦਾ ਮੈਂ ਤੇ ਵੇਲਾ ਹੈਗਾ 6-6 ਮਹੀਨਾ ਨਾਲ ਤੁਹਾਡੇ ਤੇ ਪਾਜੇ ਕਰਾਵਾਂਗਾ ਸ਼ਰਮ ਕੀ ਜ਼ਮਦੇਵੀ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਕੀਤਾ ਨਾ ਮਾਰਕੀਟ ਨੂੰ ਮਾਰਕੀਟ ਨੂੰ ਤੰਗ ਕਰਦਾ ਰੈਂਟ ਦੇ ਰਿਹਾ ਉਹ ਸੋਚਦਾ ਕਿ ਮੈਨੂੰ ਪੈਸੇ ਮਹੀਨਾ ਕਰਕੇ ਤਬਾਹ ਜਾਪੇ ਮਹੀਨਾ ਦੇਣਗੇ ਨਹੀਂ ਉਹ ਪ੍ਰਸ਼ਾਸਨ ਨੂੰ ਤੁਸੀਂ ਕੰਪਲੇਨ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਇਹ ਤੱਕ ਨਹੀਂ ਫੜਿਆ ਰਾਤੀ ਦਿੱਤੀ ਨਹੀਂ ਫੜਿਆ ਜਾਏਗਾ ਉਲਟੇ ਮੈਂ ਤੋ ਟਾਗਾਗਾ ਮੋੜ ਕੇ ਮੈਂ ਪੂਰੀ ਪੰਜਾਬ ਲੈਵਲ ਤੇ ਜਾ ਕੇ ਐਸੋਸੀਏਸ਼ਨਾਂ ਨੂੰ ਕਹਿ ਕੇ ਆਪਣੀ ਸਾਰਾ ਪੰਜਾਬ ਬੰਦ ਕਰਾਵਾਂਗੇ ਜੀ ਅਹੀ ਮਹੀਨਾ ਨਹੀਂ ਦੇ ਸਕਦੇ ਇਹਨਾਂ ਨੂੰ ਜੀ ਆ ਸੋਚਣ ਅਸੀਂ ਮਹੀਨਾ ਦਿਓ ਤੁਸੀਂ ਦਿੰਦੇ ਸੀ ਕਿ ਉਹਨੂੰ ਨਹੀਂ ਜੀ ਰੇੜੀ ਵਾਲਾ ਕੋਲ ਜਾਂਦਾ ਨਾ ਕਿੱਦਾਂ ਕਿੱਦਾਂ ਹੁਣ ਪਿੱਛੇ ਆ ਗਿਆ ਨਾ ਪਹਿਲਾਂ ਰੇੜੀਆਂ ਵਾਲਾ ਕੋਲ ਜਾਂਦਾ ਪਚਿੰ ਤੋਂ ਹੁੰਡ ਕਾਂਟਾ ਨਾਲੋਂ ਮੰਗਦਾ ਪੂਰੀ ਆਈਡੀ 'ਚ ਮੋਰਗਰੀ ਤੇ ਧਰਨੇ ਤੇ ਬੈਠੀ ਹੈ ਜੀ ਹਾਂ ਜੀ ਪੂਰੀ ਆਈਡੀ ਧੰਨਾਂ ਤੇ ਬੈਠੀ ਹੈ ਜੀ ਆਈਡੀ ਆਈਡੀ 'ਚ ਕਿੰਨਾ ਚਿਰ ਤੱਕ ਰਹੇਗਾ ਜੀ ਤੇ ਉਹ ਨਹੀਂ ਦੱਸਦਾ ਜੀ ਜਿੰਦਾ ਜਨ ਸਾਨੂੰ ਇਨਫਾਰਮ ਨਹੀਂ ਮਿਲਦਾ ਤੁਸੀਂ ਕੋਕੇ ਦੇ ਪ੍ਰਸ਼ਾਸਨ 'ਚ ਪਹੁੰਚਿਆ ਕੀ ਪ੍ਰਸ਼ਾਸਨ ਬੋਲ ਰਿਹਾ ਪ੍ਰਸ਼ਾਸਨ ਕਹਿੰਦਾ ਜੀ ਫੜਦਾ ਪਿਆ ਮੈਂ ਕਹਿੰਦਾ ਲਿਆਓ ਫੜ ਗਿਆ ਅਸੀਂ ਰਾਤ ਦੀ ਕੰਪਲੇਨਟ ਆਪਾਂ ਬਿਲਕੁਲ ਨਹੀਂ ਨਹੀਂ ਹੋਏਗਾ ਤੇ ਮਾਰਕੀਟ ਦੀਆਂ ਕੱਲ ਸਾਰੀਆਂ ਚਾਬੀਆਂ ਬੰਦ ਕਰਕੇ ਤਾਲੇ ਬੰਦ ਕਰ ਲਿਆ ਤੇ ਕਮਿਸ਼ਨਰ ਸਾਹਿਬ ਨੂੰ ਚਾਬੀਆਂ ਦਿੱਤੀਆਂ ਜਾਣੀਆਂ ਕਿ ਤੂੰ ਹੀ ਸੰਭੋਹ ਚ ਹੈ ਸਰ ਮਾਰਕੀਟ 'ਚ ਇੱਕ ਬੰਦਾ ਹੈਗਾ ਔਰ ਰੋਜ਼ ਮਾਰਕੀਟ 'ਚ ਰਾਤੀ ਸ਼ਰਾਬ ਪੀ ਕੇ ਆਣ ਕੇ ਗਾਲਾਂ ਗਾਲੀ ਗਲੋਚ ਕਰਦਾ ਆਪਾਂ ਨੂੰ ਕਿਹਾ ਸੀ ਕਿ ਗਾਲੀ ਗਲੋਚ ਨਾ ਕਰਿਆ ਕਰ ਆਪਾਂ ਥਾਣੇ ਦਰਖਾਸਤ ਵੀ ਦਿੱਤੀ ਸੀ ਮਗਰ ਉਸ ਤੋਂ ਬਾਅਦ ਉਹ ਆ ਜਾਣ ਕੇ ਫੇਰ ਬੋਲਣ ਲੱਗ ਪਿਆ ਪ੍ਰਧਾਨ ਸਾਹਿਬ ਨਾਲ ਓਕਾ ਭਾਰਾ ਹੋ ਗਿਆ ਉਸ ਤੋਂ ਬਾਅਦ ਉਹਨੇ ਉਹਨਾਂ ਨੂੰ ਹੱਥ 'ਚ ਜਿਹੜੀ ਚੀਜ਼ ਆਈ ਉਹ ਛੰਡ ਕੇ ਮਾਰੀ ਸੁੱਕਾ ਕਰੋ ਉਹਨਾਂ ਦੇ ਵੱਜੀ ਨਹੀਂ ਅਗਰ ਵਾਜ ਜਾਂਦੀ ਤਾਂ ਨੁਕਸਾਨ ਜ਼ਿਆਦਾ ਹੋ ਸਕਦਾ ਸੀਗਾ। ਸਰਕਾਰ ਕਰਨ ਕੀ ਹੈ? ਕਾਹ ਕਿਲੋ ਪੈਸੇ ਮੰਗਦੇ ਨੇ ਕੋਈ ਕ腐ਪਸ਼ਨ ਨਹੀਂ ਹੈ ਮਲਾਜ਼ਮ। ਕੁਝ ਨਹੀਂ ਮਲਾਜ਼ਮ ਹੈ ਬਸ ਉਹ ਇੱਕ ਵਪਾਰੀ ਜਿਵੇਂ ਪਹਿਲਾਂ ਢੇੜੀ ਵਾਲਿਆਂ ਕੋਲ ਬਦਮਾਸ਼ੀ ਹੈ। ਢੇੜੀ ਵਾਲਿਆਂ ਕੋਲ ਪਹਿਲਾਂ ਪੈਸੇ ਲੈਂਦਾ ਸੀਗਾ ਹੁਣ ਉਹ ਥੋੜਾ ਵੱਧੇ ਕੰਮ ਵੱਧਾ ਵੱਧਾ ਦੁਕਾਨਾਂ ਤੱਕ ਨਹ ਪਹੁੰਚ ਗਿਆ। ਮਗਰ ਆਪਾਂ ਟੈਕਸ ਭੇ ਕਰ ਸਕਦੇ ਆਂ। ਆਪਾਂ ਹਫਤੇ ਨਹੀਂ ਦੇ ਸਕਦੇ ਕਿਸੇ ਨੂੰ। ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਕ腐ਪਸ਼ਨ ਫ੍ਰੀ ਕਰਾਂਗੇ ਤੇ ਇੱਕ ਪਾਸੇ ਇੰਨੀ ਕ腐ਪਸ਼ਨ ਹੁੰਦੀ ਹੈ ਤੇ ਪੰਜਾਬ ਸਰਕਾਰ ਦੇ ਮਲਾਜ਼ਮ ਕਿੱਥੇ? ਮਲਾਜਮਦਰ ਨੂੰ ਪੰਜਾਬ ਸਰਕਾਰ ਨੂੰ ਅਰੇ ਤੇ ਐਕਸ਼ਨ ਲੈਣਾ ਚਾਹੀਦਾ ਵਪਾਰ ਹੋਏਗਾ ਜਿਸ ਸਟੇਟ ਚ ਉਹ ਸਟੇਟ ਖੁਸ਼ਹਾਲ ਹੋਏਗੀ ਜਿਸ ਸਟੇਟ ਚ ਵਪਾਰ ਘੜੀ ਜਾਏਗਾ ਉਹ ਸਟੇਟ ਖੁਸ਼ਹਾਲ ਕਦੀ ਨਹੀਂ ਹੋ ਸਕਦੀ ਇਸ ਵੇਲੇ ਵਪਾਰੀ ਬਹੁਤ ਦੁਖੀ ਹੈ ਪੰਜਾਬ ਚ ਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਇਮੀਡੀਏਟ ਐਕਸ਼ਨ ਲੈਣਾ ਚਾਹੀਦਾ ਆਪਾਂ ਕਮਿਸ਼ਨਰ ਸਾਹਿਬ ਕੋ ਮੰਗ ਕਰਦੇ ਆ ਕਿ ਸਾਡੀਆਂ ਜਿਹੜੀ ਮੰਗਾਂ ਸੁਣੀਆਂ ਜਾਣ ਕੋਈ ਕਾਰਵਾਈ ਨਹੀਂ ਹੋਈ ਕਾਰਵਾਈ ਕੋਈ ਨਹੀਂ ਹੋਈ ਰਾਤ ਨੂੰ ਕੰਪਲੇਂਟ ਕੀਤੀ ਸੀ ਉਹ ਆ ਗਿਆ ਸਾਨੂੰ ਪੁੱਛਣ ਕਿ ਤੁਸੀਂ ਕੰਪਲੇਂਟ ਕਿਉਂ ਕੀਤੀ ਹੈ ਮੇਰੇ ਖਿਲਾਫ ਉਹ ਬਦਮਾਸ਼ੀ ਕਰਨ ਆ ਗਿਆ ਉਲਟਾ ਸਾਡੇ ਨਾਲ ਲਗਾਤਾਰ ਵੈਸਾ ਪੈਸੰਦੀ ਦੇ ਕੇ ਦੋ ਸਾਲ ਤੇ ਹੋਈ ਗਿਆ ਕੰਮ ਚੱਲਦੇ ਨਹੀਂ ਸਾਡਾ ਸਾਨੂੰ ਇਨਸਾਫ ਦਵਾਇਆ ਜਾਏ ਬਸ ਉਹਨੂੰ ਉਹ ਬੰਦੇ ਨੂੰ ਅੰਦਰ ਕਰਾ ਜਾਏ ਦੁਕਾਨ ਮਾਰਕੀਟ ਚ ਕੰਮ ਦੁਕਾਨਦਾਰਾਂ ਦਾ ਹੈਗਾ ਵਿਲੇ ਬੰਦਿਆਂ ਦਾ ਕੋਈ ਕੰਮ ਨਹੀਂ ਹੈਗਾ। ਅਜੀ ਮੋਗਾ ਹੀ ਅੱਜ ਕੀ ਹੋਇਆ ਇੱਥੇ ਕਿਹੜਾ ਰਾਹ ਬੰਦ ਕੀਤਾ ਕਿੰਨੀ ਕੁ ਮੁਸ਼ਕਲ ਆ ਰਹੀ ਹੈਗਾ। ਮੁਸ਼ਕਲ ਬਹੁਤ ਆ ਰਹੀ ਹੈ ਸਾਡੀਆਂ ਸਵਾਰੀਆਂ ਕਿੰਨੀਆਂ ਪਰੇਸ਼ਾਨ ਹੋਈਆਂ। ਸਾਰਾ ਟਾਈਮ ਮੈਸ ਹੋ ਗਿਆ। ਹਾਂ। ਕੌਣ ਨੁਕਸਾਨ ਭਰੂਗਾ? ਅੱਛਾ। ਇਹ ਕਹਿੰਦੇ ਅਸੀਂ ਕਰੋੜਪਈਆਂ। ਇੰਨੇ। ਇੰਨੇ ਬੰਦੇ ਤਾਂ ਇੱਕ ਬੰਦਾ ਨਹੀਂ ਲੋਟ ਆਇਆ ਕਿ ਇੰਨੇ ਜਣੇ ਆ ਕੇ ਸਾਡੇ ਘਰ ਪੈਨ ਲਾ ਗਏ ਇੱਥੇ। ਇੰਨੇ ਬੰਦਿਆਂ ਨੂੰ ਪਰੇਸ਼ਾਨ ਕਰਦੇ ਦੱਸੋ। ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰ ਰਹੇ ਹਾਂ। ਆ ਤੁਹਾਡੇ ਜੀ। ਦੇਖੋ ਹੀ ਜਿਹੜੇ ਸਾਹਮਣੇ ਆ ਵੇਖ ਲੋ ਕਿੰਨਾ ਕਿਸਵਾਰੀਆਂ ਜਵਾਕ ਨਾਲ ਆ ਉਹਨਾਂ ਨੇ ਬਰਨਾਲੇ ਜਾਣਾ ਵਿਚਾਰਿਆਂ ਨੇ ਕਹੀ ਹੈਗੇ ਉਹਨਾਂ ਚਰਦੂਲ ਗੜ ਜਾਣਾ ਵਾ ਤੋ ਹਣ ਕਿੱਥੇ ਜਾਣਗੇ ਦੱਸੋ ਉਸ ਗੱਲ ਕੀਤੀ ਗਾਂ ਅੱਗੇ ਗੱਲ ਅਸੀਂ ਹੁਣ ਇਹਨਾਂ ਨੂੰ ਕਹੀ ਜਾਂਦੇ ਆ ਇਹ ਮੰਨਤਾ ਕਰੀ ਜਾਂਦੇ ਆ ਨਹੀਂ ਬਈ ਬਸ ਹਲਾਤਾ ਨਹੀਂ ਪ੍ਰਸ਼ਾਸਨ ਦੀ ਨਿਗਰਾਨੀ ਹੈ ਜੀ ਸੜਕ ਨਹੀਂ ਬਣਦੀ ਪ੍ਰਸ਼ਾਸਨ ਨੂੰ ਗੋਲੇ ਕੜਾਈ ਦੇਖੋ ਕਰੋ ਦਾ ਇਹਨਾਂ ਦਾ ਕੋਈ ਇੱਥੇ ਬਿੰਦੂ ਨਹੀਂ ਪਤਾ ਇਹਨਾਂ ਰਾਤ ਦੀ ਕੰਪਲੀਟ ਦਿੱਤੀ ਥਾਣੇ ਅੱਛਾ ਜੀ ਹਾਂ ਰਾਤ ਦੀ ਗੋਲ ਕੰਪਲੀਟ ਦਿੱਤੀ ਆ ਐਸ.ਐਸ.ਓ ਸਾਹਿਬ ਨੇ ਇਹਨਾਂ ਨੂੰ ਥਾਣੇ ਤੇ ਉਹ ਬੰਦਾ ਕੋਈ ਆਣ ਕੇ ਫੇਰ ਇੱਥੇ ਇਹਨਾਂ ਨਾਲ ਕਿਤੇ ਲੜਦਾ ਫਿਰਦਾ ਨਾ ਆ ਕੇ ਕਿਤੇ ਆਉਂਦਾ ਤਾਂ ਉਹ ਗੇ ਨੇ ਡੇਟ ਕਰਨਾ ਸਤੂ ਸਾਹਿਬ ਗਏ ਆ ਉਹਨੂੰ ਫੜ ਕੇ ਬਿਠਾ ਕੇ ਤੇ ਇਸਲਾਮ ਕਾਰਵਾਈ ਕਰਦੇ ਆ ਠੀਕ ਹੈ ਜੀ ਅਧਿਕਾਰੀਆਂ ਤੋਂ ਦੱਸ ਦਿੱਤਾ ਗਿਆ ਹਾਂਜੀ ਹਾਂਜੀ ਸਾਰੇ ਦੋਨੋਂ ਅਧਿਕਾਰੀਆਂ ਨੂੰ ਸਾਰਾ ਠੀਕ